ਕੱਲ 9:30 1:30 ਗੱਲ ਵਾ ਕੱਲ ਸਵੇਰੇ ਲਗਭਗ ਕੋਈ 10 ਵਜੇ ਦੇ ਕਰੀਬ ਮੈਂ ਸੁਲਤਾਨਪੁਰ ਤੋਂ ਜਦੋਂ ਇੱਥੇ ਦੀਪਿਆਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਕੀ 2 ਲੱਖ ਰੁਪਏ ਕੀ ਸੀ 2 ਲੱਖ ਰੁਪਏ ਜਿਹਦਾ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ ਪਹਿਲੇ 2-2 ਲੱਖ ਦੇ ਤਿੰਨ ਮੈਸੇਜ ਆਇਆ 1 ਲੱਖ ਦਾ ਆਇਆ ਫਿਰ 45000 ਦਾ ਆਇਆ 50000 ਦਾ ਆਇਆ ਜਦੋਂ ਜਦੋਂ ਮੈਂ ਦੇਖਿਆ ਮੇਰੇ ਦੇ ਹੱਥਾਂ ਪੈਰਾਂ ਦੀ ਬਣ ਕੇ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਿਹਾ ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰਾ ਅਕਾਊਂਟ ਨੂੰ ਹੈਂਗ ਕਰ ਲਿਆ ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫ੍ਰੀਜ਼ ਕੀਤਾ ਜਿਸ ਦੇ ਵਿੱਚ ਫ੍ਰੀਜ਼ ਕਰਨ ਦੇ ਤੁਰੰਤ ਬਾਅਦ ਆ ਹੀ 1,95,000 ਰੁਪਿਆ ਜਿਹੜਾ ਮੇਰਾ ਵਾਪਸ ਆ ਗਿਆ ਟੋਟਲ 7,95,000 ਰੁਪਿਆ ਕੱਟ ਹੋਇਆ ਸੀਗਾ ਜਿਸ ਦੇ ਵਿੱਚੋਂ 6 ਲੱਖ ਰੁਪਇਆ ਵਾ ਜਿਹੜਾ ਉਹ ਹਜੇ ਤੱਕ ਰਿਵੀ ਨਹੀਂ ਵਾਪਸ ਨਹੀਂ ਆਇਆ ਉਹ 2-2 ਲੱਖ ਦੀਆਂ ਪੇਮੈਂਟਰੀਆਂ ਹੋਈਆਂ ਸੀਗੀਆਂ। ਤੇ ਕਾਰਨ ਕਿ ਰਿਆ ਕੋਈ ਹੋਤੀ ਵੀ ਦਿੱਤਾ ਤੁਸੀਂ ਕਿਸ ਨੂੰ? ਨਹੀਂ ਜੀ ਮੈਂ ਕਿਸੇ ਨੂੰ ਕੋਈ OTP ਨਹੀਂ ਦਿੱਤਾ ਨਾ ਮੈਨੂੰ ਕਿਸੇ ਦੀ ਕਾਲ ਆਈ ਆ। ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਮੈਂ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਕਿਸੇ ਨੇ ਤੁਸੀਂ ਲਿੰਕ ਤੇ ਕਲਿੰਕ ਕਰ ਦਿੱਤਾ ਹੋਊਗਾ। ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਹੈ ਕਿ ਨਾ ਤੇ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ। ਜੇ ਕਲਿੰਕ ਜੇ ਲੱਭ ਲਿੰਕ ਤੇ ਹੀ ਕਲਿੰਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ ਤੁਹਾਡੇ ਸਾਈਨ ਨਹੀਂ ਰਲਦੇ ਅੱਜ ਇਦਾਂ ਹੋ ਗਈ ਓਦਾਂ ਹੋ ਗਈ ਆ ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ ਕੋਈ ਰੀਜ਼ਨ ਹੈ ਨਹੀਂ ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ ਪਤਾ ਲੱਗਿਆ ਕਿ ਤੁਹਾਡੀ ਕਰੰਬਰ ਦੀ ਕੈਨਸਲ ਕਰਾ ਲੀਂਦੇ ਤੇ ਪੈਸੇ ਕਾਦੇ ਵਾਸਤੇ ਸੀ ਇਹ ਹਾਂ ਜੀ ਮੇਰੀ ਵਾਈਫ ਵੀ 6ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਉਹਨਾਂ ਚਾਰ ਰਿਆ ਵਾ ਉਹਨਾਂ ਨੂੰ ਵੀ ਕੈਂਸਰ ਪੀੜਦਾ ਤੇ ਮੈਂ ਪਿਆਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਕੀ ਇਹਦਾ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾਂ ਕਿਉਂ 6 ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ ਕਿ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮਨੀਮੀ ਦਾ ਕੰਮ ਕਰਦਾ ਵਾਂ ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰੌਡਾਂ ਨੇ ਜੋ ਵੀ ਕੀਤਾ ਬਹੁਤ ਮਾੜਾ ਕੀਤਾ ਇਹ ਕਿਸੇ ਦੇ ਦੇਖਦੇ ਨਹੀਂ ਇਹ ਕਿਸੇ ਦਾ ਆਪਣਾ ਪੈਸਾ ਜਾਂ ਕਿਸੇ ਨੂੰ ਲਿਆ ਹਊਗਾ ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੂੰ ਵੀ ਇਹਨਾਂ ਦੀ ਸਿਕਿਉਰਿਟੀ ਨਾਲ ਜਿਹੜੀ ਆਪਣੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਾਂ ਜੀ ਮੈਂ ਸਕੈਡ ਦਿੱਤੀ ਉਸ ਆਪਣੇ ਕ੍ਰਾਈਮ ਬਰਾਜ ਆਪਣੇ ਵਿਤੀ ਹਤੇ ਸਾਈਬਰ ਕ੍ਰਾਈਮ ਵਾਲਿਆਂ ਕਪੂਰਤਲੇ ਦਿੱਤੀ ਸੀ। ਉਹਨਾਂ ਨੇ ਵੀ ਬੜੀ ਮਸਤੀ ਦੇ ਨਾਲ ਉਹਨਾਂ ਨੇ ਤੁਰੰਤ ਤੇ ਕਾਰਵਾਈ ਕੀਤੀ ਜਿਹੜੇ ਖਾਤੇ ਫ੍ਰੀਜ਼ ਕਰ ਦਿੱਤੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ। ਕੁਝ ਸਮਾਂ ਲੱਗੂਗਾ। ਹੁਣ ਇਲਾਜ ਦੀ ਗੱਲ ਸੱਚੀ ਵੱਡੀ ਚੁਣੌਤੀ ਹੈ ਕਿ ਅਗਰ ਬਥਰੀਆ ਖਰਾਬ ਹੋਣਾ ਤਾਂ ਕਿ ਇਹ ਵੀ ਕਰਨਾ ਚਾਹੀਦਾ ਹੈ। ਹਾਂ ਜੀ ਹਾਂ ਜੀ ਮੈਂ ਅਪੀਲ ਕਰਨਾ ਚਾਹੁੰਦਾ ਕਿਉਂਕਿ ਮੈਂ ਇੰਨੀ ਜੋਗਾ ਹੈ ਨਹੀਂਗਾ ਜੀ ਮੈਂ ਕੁਝ ਕਹਣੀ ਆਪਣੇ ਸੰਸਥਾ ਉਹਨਾਂ ਨੂੰ ਅਪੀਲ ਕਰਨਾ ਚਾਹੁੰਨਾ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਇੱਜ਼ਤ ਵਿੱਚ ਦਿੱਕਤ ਨਾ ਆਈ ਜਾਵੇ ਕਿਹੜਾ ਵਿਅਕਤੀ ਜਿਹਦੇ ਖਾਤੇ ਜਿਹਦੇ ਖਾਤੇ ਫ੍ਰੰਡ ਗਈ ਹੈ ਤਾਂ ਜੀ ਹਾਂ ਜੀ ਇੱਕ ਮੌਸਮ ਮੌਲਾਵਾ ਨਾਂ ਦਾ ਵਿਕਤੀ ਆ ਜਿਹਦੇ ਅਕਾਊਂਟ ਦੇ ਵਿੱਚ ਜਿਹਦੇ ਹੈਂਕਰ ਨੇ ਹੈਕ ਕਰਕੇ ਅਕਾਊਂਟ ਕੀਤਾ ਵਾ ਉਹਨਾਂ ਦੇ ਅਕਾਊਂਟ ਦੇ ਵਿੱਚ ਤਿੰਨ ਚਾਰ ਖਾਤਿਆਂ ਦੇ ਵਿੱਚ ਮਤਲ ਜਿਹੜੀ ਰਕਮ ਗਈ ਹੈਗੀ ਬੇਟੀ ਮੇਰੀ ਸੱਧੂ ਵਾਲੇ ਵਿਆਹੀ ਹੀ ਆਹੀ ਹੈ ਕੈਂਸਰ ਦੀ ਮਰੀਜ਼ ਅਹੀਂ ਸਾਰੇ ਭੈਣ ਭਰਾਵਾਂ ਨੇ ਨਾਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ ਬੇਟੀ ਦਾ ਇਲਾਜ ਕਰਉਦੇ ਸੀ ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਢਾ ਲਏ ਕਿੰਨੇ ਨਹੀਂ ਸਾਨੂੰ ਕੋਈ ਸਮਝ ਨਹੀਂ ਆਈ ਅਹੀਂ ਆਬਦ ਦਾ ਇਲਾਜ ਛੱਡਿਆ ਹੋਇਆ ਉਸੇ ਤੋਂ ਮੈਂ ਹਾਰਦੀ ਮਰੀਜ਼ ਸੀ ਕਹਿੰਦਾ ਮੇਰੀ ਬੇਟੀ ਪਾਤ ਜਿਵੇਂ ਬੇਟੀ ਦੇ ਇਲਾਜ ਲਈ ਸਾਰੇ ਭੈਣ ਭਰਾ ਜੋ ਵੀ ਸੀ ਸਾਰੇ ਦਿੰਦੇ ਹੀ ਤੇ ਇਕੱਠੇ ਕਰ ਲੈ ਅਹੀਂ ਕਹਿੰਦਾ ਚਲੋ ਇਲਾਜ ਇਹਦਾ ਵਧੀਆ ਹੋ ਜੂ ਹੁਣੇ ਕੁਛ ਨਹੀਂ ਇੱਥੇ ਕਰ ਸਕਦੇ ਨਹੀਂ ਸੇਫਟੀ ਨਹੀਂ ਕੀਆ ਨਹੀਂ ਸੇਫਟੀ ਕੋਈ ਸੇਫਟੀ ਨਹੀਂ ਜਦੋਂ ਕਢੋਂ ਜਾਈ ਤਾਂ ਥੋੜੇ ਵੀ ਰਹਿਣ ਜਾਈ ਤਾਂ ਉਹ ਕਹਿੰਦੇ ਇੰਨੇ ਨਹੀਂ ਐਦਾਂ ਇੰਨੇ ਨਹੀਂ ਐਦਾਂ ਕਰਨੀ ਸੈਨ ਚਾਹੀਦੇ ਆ ਪਰ ਹੁਣ ਇੱਥੇ ਆਣ ਕੇ ਸੈਨ ਇੱਥੇ ਨਹੀਂ ਸੈਨ ਸਾਡੇ ਚਾਹੀਦੇ ਜਦੋਂ ਕਢਾਈ ਆ ਕਿਸੇ ਨੇ ਹੁਣ ਸਾਡੇ ਸੈਨਾਂ ਦਾ ਕਿਸੇ ਨੇ ਮੈਨੂੰ ਪੁੱਛਿਆ ਇਹ ਕਮੈਂਟ ਦੇ ਵਿੱਚ ਕਢਾਈ ਗਏ ਕਮੈਂਟ ਚ ਅਲਾਜ ਕੇ ਨੇ ਸੰਭੋਗ ਹੋ ਸਕਦਾ। ਹੁਣ ਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੀ ਮਦਦ ਕੀਤੀ ਜਾਵੇ। ਯਾ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਵਾਪਸ ਉਹ ਹੀ ਮਿਲ ਜਾਣ ਸਾਡੀ ਬੇਟੀ ਦਾ ਲਾਜ ਹੋ ਜਾਵੇ। ਪਰ ਉਹਨੇ ਦੇ ਖਾਤੇ ਵਿੱਚੋਂ 7 ਲੱਖ ਰੁਪਇਆ ਗਾਇਬ ਹੋ ਗਿਆ ਜੀ। ਇਹਨਾਂ ਦਾ ਬੈਂਕ ਵਾਲਿਆਂ ਦੇ ਕੋਲ ਜਾਓ ਇਹ 36 ਗੱਲਾਂ ਕਰਦੇ ਆ ਗਾੜੀ ਕਈ ਸਵਾਲ ਪੁੱਛਦੇ ਆ ਕੋਈ ਲੈਣਾ ਹੋਵੇ ਕੋਈ ਦੇਣਾ ਹੋਵੇ ਕੋਈ ਕੋਸ਼ ਕਰਦੇ ਸੈਨ ਕਰਾਉਣੇ ਤੇ ਆਡਾ ਫਲਾਨਾ ਨਹੀਂ ਹੁੰਦਾ ਸਾਡੇ ਕੋਲ ਇਸ ਟਾਈਮ ਪੈਸੇ ਹੈ ਨਹੀਂ ਚੋਰ ਨੇ ਮੈਂ 1 ਮਿੰਟ ਲਾਇਆ ਪੰਦਾ 15 ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ 7-8 ਲੱਖ ਰੁਪਈਆ ਗਾਇਵ ਕਰ ਗਿਆ ਇਹਦਾ ਸਾਨੂੰ ਦਾਅਬ ਚਾਹੀਦਾ ਕਿਹੜੀ ਬੈਂਕੀ ਖਾਤਾ ਜੀ ਪੰਜਾਬ ਨੈਸ਼ਨਲ ਪਿੰਡ ਦੀਪੇਵਾਲ ਬ੍ਰਾਂਚ ਦਾ ਖਾਤਾ ਆਈ ਉਹਨਾਂ ਨੂੰ ਇਲਾਜ ਵੀ ਦਿੰਦੇ ਆ ਕਿ ਚੱਲ ਰਿਹਾ ਸੀ ਰਾਜਵਸਤੇ ਹਾਂਜੀ ਗੁੱਡੀ ਦਾ ਇਲਾਜ ਚੱਲਦਾ ਫਰੀਦਕੋਟ ਤੋਂ ਇਲਾਜ ਚੱਲਦਾ ਵਾਏ ਸਰਕਾਰੀ ਹਸਪੀਟਲੋਂ ਇੱਧਰ ਰਿਸ਼ਤੇਦਾਰਾਂ ਦੀ ਭੈਣ ਭਰਾਵਾਂ ਨੇ ਮਦਦ ਕੀਤੀ ਹੋਈ ਸੀ ਉਹਨਾਂ ਦੇ ਸਹਾਰੇ ਦੇ ਨਾਲ ਇਲਾਜ ਕਰੋਣਾ ਹੀ ਹੁਣ ਕੀ ਕਹਿ ਸਕਦੇ ਆ ਇਹ ਕਹਿਣ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈਗੀਆਂ ਇੱਕ ਘਰੋਂ ਵਿਚਾਰੇ ਉਧਾਂ ਦੇ ਆ